ਨਾਂ ਕੀ ਹੈ ਜੀ?
ਲੱਖਾ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਇੱਥੇ ਪੰਗੋਟਾ ਜੀ।
ਪਿੰਡ ਪਮੋਟ, ਜ਼ਿਲ੍ਹਾ ਕਿਹੜਾ?
ਤਰਨਤਾਰਨ ਜੀ।
ਹਾਂਜੀ, ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਜੀ।
ਹਾਂ।
ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆਵਾਂ ਸੀਗੀਆਂ?
ਇਹਨੂੰ ਸਾਡਾ ਪੇਟ ਸਾਰਾ ਭਾਰਾ ਰਹਿੰਦਾ ਸੀ, ਵਜਨ ਵੀ ਵੱਧ ਗਿਆ ਸੀ।
ਠੀਕ ਹੈ ਜੀ।
ਠੀਕ ਹੋ ਗਿਆ ਸਾਰਾ ਤੇ ਪਿਸ਼ਾਬ ਨਹੀਂ ਆਉਂਦਾ, ਪਿਸ਼ਾਬ ਵੀ ਖੁੱਲ੍ਹ ਕੇ ਆਉਂਦਾ ਹੁਣ।
ਠੀਕ ਹੈ ਜੀ।
ਹਾਂ, ਹੁਣ ਕੋਈ ਪਰੇਸ਼ਾਨੀ ਠੀਕ ਹੈ, ਕਮਜ਼ੋਰੀ ਜ਼ਿਆਦਾ, ਕਮਜ਼ੋਰੀ ਕਮਜ਼ਾਰੀ ਸਭ ਹਟ ਗਈ ਹੈ।
ਜਿਹੜੀ ਵੀਕਨੈਸ ਸੀ ਉਹ ਵੀ ਦੂਰ ਹੋ ਗਈ।
ਆਹੋ।
ਤੁਹਾਡਾ ਜਿਹੜਾ ਵਜਨ ਹੈ, ਤੁਸੀਂ ਵਜਨ ਕਿੰਨਾ ਘਟਿਆ ਤੁਹਾਡਾ?
8 ਕਿਲੋ ਘਟਿਆ।
8 ਕਿਲੋ ਘਟਿਆ।
ਹਾਂ।
ਇਹ ਤੁਹਾਡੀਆਂ ਹੋਰ ਜਿਹੜੀਆਂ ਪ੍ਰੋਬਲਮ ਸੀ ਤੁਸੀਂ ਦੱਸਦੇ ਸੀਗੇ, ਜਿਵੇਂ ਹਾਰਟ ਦੀ ਪ੍ਰੋਬਲਮ ਸੀਗੀ।
ਹਾਰਟ ਦੀ ਔਰ ਲੀਵਰ ਦੀ, ਦੂਜੀ ਆਪਣੀ ਕਿਡਨੀਆਂ ਦੀ, ਉਹ
ਕਿੰਨੇ ਕੁ ਸਮੇਂ ਤੋਂ ਸੀਗੀ ਤੁਹਾਡੀ ਜਿਹੜੀ ਹਾਰਟ ਦੀ ਪ੍ਰੋਬਲਮ ਸੀਗੀ?
ਇਹ 4 ਸਾਲ ਹੋ ਗਏ।
4 ਸਾਲ ਹੋ ਗਏ ਹੁਣ ਜਿਹੜੀ ਪ੍ਰੋਬਲਮ ਆਈ ਸੀਗੀ।
ਹਾਂ।
ਤੇ ਉਸ ਤੋਂ ਪਹਿਲਾਂ ਵੀ ਪ੍ਰੋਬਲਮ ਆਈ ਸੀ ਹਾਰਟ ਦੀ?
ਪਹਿਲੋਂ ਹੀ ਆਈ, ਪਹਿਲੋਂ 2007 ਚ ਆਈ ਸੀ ਪਹਿਲੋਂ।
ਅੱਛਾ ਜੀ।
ਮੁੜ ਕੇ 2 4 21 ਚ ਆਈ।
2021 ਦੇ ਵਿੱਚ ਫੇਰ ਆਈ ਹੈ।
ਹਾਂ, ਤੇ ਮੁੜ ਕੇ 4 ਸਾਲ ਦਵਾਈ ਖਾਂਦਿਆਂ ਨੂੰ ਹੋ ਗਏ ਸੀ। ਉਹਦੇ ਨਾਲ ਵਜਨ ਵੱਧਦਾ ਜਾਂਦਾ ਸੀ ਤੇ ਮਾਣ ਲਿਆ 80 ਕਿਲੋ ਤੋਂ 95 ਕਿਲੋ ਹੋ ਗਿਆ ਕੋਈ ਦਵਾਈ ਨਹੀਂ।
80 ਕਿਲੋ ਤੋਂ 95 ਕਿਲੋ ਤੁਹਾਡਾ ਵਜਨ ਹੋ ਗਿਆ ਸੀਗਾ।
ਹਾਂ।
ਤੇ ਹੁਣ ਤੁਹਾਡਾ ਤੁਸੀਂ ਕਹਿੰਦੇ ਹੋ ਵੀ ਤਕਰੀਬਨ 10 ਕਿਲੋ ਵਜਨ ਘਟਿਆ ਤੁਹਾਡਾ।
ਆਧਾ ਕਿਲੋ ਘਟਿਆ।
ਇਹ ਜਿਵੇਂ ਕਿ ਬਹੁਤ ਪਰਿਵਾਰ ਤੁਹਾਡੀ ਵੀਡੀਓ ਵੇਖਣਗੇ ਜੀ, ਤੇ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਹਾਂ। ਉਹਨਾਂ ਨੂੰ ਤਾਂ ਮੈਂ ਇਹੋ ਸਲਾਹ ਦੇਣਾ ਵੀ ਜਿੰਨੀ ਮੈਡੀਕਲ ਜਿਹੜੀ ਉਹ ਘਟਾਓ ਤੇ ਇਹ ਦਵਾਈ ਖਾਓ।
ਵੀ ਬੋਡੀ ਦੀ ਸਰਵਿਸ ਕਰਵਾਉਣੀ ਚਾਹੀਦੀ ਹੈ ਇੱਕ ਵਾਰੀ।
ਉਹ ਇੱਕ ਰੋਗ ਲਾਉਂਦੀ ਹਟਾਉਂਦੀਆਂ, ਦੂਜਾ ਦੋ ਰੋਗ
ਵੀ ਜਿਵੇਂ ਕਿ ਦੇਖੋ ਤੁਸੀਂ ਇੰਨੇ ਸਾਲ ਮੈਡੀਸਨ ਵਰਤਦਿਆਂ ਨੂੰ ਹੋ ਗਏ ਸੀ ਵੀ ਤੁਹਾਨੂੰ
4-5 ਸਾਲ ਹੋ ਗਏ, ਉਹਨੇ ਦਾ ਉਹਨਾਂ ਰੋਗ 10 ਗੋਲੀਆਂ ਖਾਈ ਦੀਆਂ, ਪੰਜ ਸਵੇਰੇ ਪੰਜ ਕਾਲਾਂ ਨੂੰ।
10 ਗੋਲੀਆਂ ਖਾਂਦੇ ਸੀਗੇ?
10 ਗੋਲੀਆਂ ਖਾਈ।
ਅੱਜ ਬਿਲਕੁਲ ਹੀ ਮਤਲਬ ਬੰਦ ਨੇ ਜੀ?
ਬਿਲਕੁਲ ਕੋਈ ਗੋਲੀ ਨਹੀਂ।
ਅੱਜ ਕੋਈ ਵੀ ਗੋਲੀ ਨਹੀਂ ਖਾਂਦੇ?
ਨਾ।
ਅੱਜ ਤੁਹਾਡੇ ਜਿਹੜੇ ਪੇਟ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ।
ਉਹ ਸੈੱਟ।
ਤੇ ਤੁਹਾਡੀ ਜਿਹੜੀ ਲੀਵਰ ਦੀ ਪ੍ਰੋਬਲਮ ਹੈ ਉਹ ਵੀ ਸੈੱਟ ਹੈ ਜੀ।
ਐ ਲੱਗਦਾ ਤਾਂ ਦੀ ਤਾਂ ਰੋਟੀ ਥੱਲੇ ਜਿਹੜਾ ਪੇਟ ਥਾਂ ਜਾਂਦੀ ਨਹੀਂ, ਜਿਹੜਾ ਪੇਟ ਆ ਆਫਰਿਆ ਰਹਿੰਦਾ।
ਅੱਜ ਮਤਲਬ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।